ਦਰਵਾਜ਼ਾ ਹੀ ਕਰਤਾ ਤਿਆਰ। ਉਹ ਖਾਨੇ 'ਚ ਤੇ ਉਹ ਖਾਨੇ 'ਚ ਲਾਵਾਂਗੇ ਸ਼ੀਸ਼ਾ। ਉਹ ਖਾਨੇ ਵਿੱਚ ਜਿਹੜਾ ਡਿਜ਼ਾਈਨ ਦੇਖਿਆ, ਉਹਦੇ ਵਿੱਚ ਹੈ ਨਹੀਂ ਸੀ ਇਹ ਡਿਜ਼ਾਈਨ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਕਈਆਂ ਨੂੰ ਛੋਟੇ ਜਿਹੇ ਵਲੋਗ ਤੋਂ ਵੀ ਨਫ਼ਰਤ ਵਾ। ਛੋਟਾ ਨਹੀਂ ਹੁੰਦਾ, ਛੋਟਾ ਹੁੰਦਾ ਵਾ।
कैसा लगा मेरा मजाक?
ਹੋਰ ਠੀਕ ਠਾਕ ਸਾਰੇ, ਵਧੀਆ? ਤੇ ਕਿੱਦਾਂ ਗਰਮੀ ਗੁਰਮੀ ਪੈ ਰਹੀ ਫਿਰ ਕਾਫੀ? ਤੇ ਇੱਧਰ ਉਸਤਾਦ ਆ ਗਿਆ ਹੁਣੇ ਹੀ।
ਗਰਮੀ ਤੇ ਰਾਤ ਕਰਤੀ।
ਦਸ ਵਜੇ ਦਾ ਕਹਿ ਕੇ ਦ- ਤੇ ਬਾਰਾਂ ਵਜੇ ਆਇਆ, ਵੇਖ ਲਾ।
ਸਾਡੇ ਰੂਲ ਇਦਾਂ ਦੇ, ਸਾਡੇ ਕੰਮ ਇਦਾਂ ਦੇ ਹੁੰਦੇ।
ਅੱਛਾ।
ਵੱਡੇ ਬੰਦੇ।
ਚਲੋ ਹੋਰ। ਤੇ ਆਹ ਆਪਾਂ ਦਰਵਾਜ਼ਾ ਅੱਜ ਅੱਜ ਫਾਈਨਲ, ਅੱਜ ਫਿੱਟ ਕਰਨਾ ਹੀ ਹੋ, ਤਿੰਨ ਦਿਨ ਹੋ ਗਏ ਆ।
ਪੱਕਾ ਐਸੀ ਵਾਲੇ ਆ ਕੇ ਉਹ ਕੀ ਕਰਦੇ, ਰਾਤੀ ਕੰਮ ਕਰਦੇ।
ਹੈਂ, ਰਾਤੀ ਏਸੀ ਵਾਲੇ ਆ ਗਏ ਵੀਰ ਫਿਟਿੰਗ ਫੁਟਿੰਗ ਕਰਨ ਵਾਸਤੇ। ਤੇ ਰਾਤੀ ਏਸੀ ਲਵਾਇਆ ਤੇ ਰਾਤ ਬੱਤੀ ਬੰਦ ਹੋ ਗਈ ਢਾਈ ਵਜੇ ਜੰਗਲ।
ਕੋਈ ਗੱਲ ਨਹੀਂ, ਹੁਣ ਏਸੀ ਆ ਗਿਆ ਨਾ ਸਾਫ।
ਦੋ ਢਾਈ ਵਜੇ ਨਹੀਂ, ਦੋ ਢਾਈ ਵਜੇ ਇੱਧਰ ਬੱਤੀ ਬੰਦ ਹੋ ਗਈ, ਫਿਰ ਉਹ ਮੰਜੇ ਲਿਆਂਦੇ ਬਾਹਰ, ਫਿਰ ਬਾਬਾ ਬਾਹਰ ਆ ਕੇ ਫਿਰ ਸੁੱਤੇ। ਰਾਤੀ ਸਵੇਰੇ ਆਈ ਹਨੇਰੇ ਸੱਤ ਵਜੇ ਬੱਤੀ, ਫਿਰ ਸਵੇਰੇ ਸੱਤ ਵਜੇ ਆਈ।
ਤੇ ਫਿਰ ਉਹ ਕਹਿੰਦਾ ਹੋਣਾ ਮੈਂ ਵੀ ਪਹਿਲੀ ਵਾਰੀ ਘਰ ਆਇਆ, ਮੈਂ ਵੀ ਕਹਿੰਦਾ ਹੋਣਾ, ਉਹ ਵੀ ਵਿਚਾਰਾ ਕਹਿੰਦਾ ਹੋਣਾ।
ਚਲੋ ਕੋਈ ਨਹੀਂ, ਅਜੇ ਮੀਟਰ ਆਪਣਾ ਲੱਗਣਾ ਬਾਕੀ ਆ, ਮੀਟਰ ਉਹ ਲੱਗ ਜਾਣਾ ਵੇਖੋ ਹੋਰ ਹਫ਼ਤੇ ਤੱਕ, ਜੇ ਪਰਮਾਤਮਾ ਨੇ ਚਾਹਿਆ ਤੇ।
ਭਾਈ ਕਿਰਪਾ ਕਰੇ ਮਹਾਰਾਜ।
ਚਲੋ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਲੈ ਵੀ ਜਾਲੀ ਅੱਜ ਲਾ ਕੇ ਜਾਣਾ ਜੰਗਲ ਦਰਵਾਜ਼ਾ ਚਾੜ ਕੇ, ਫਿਰ ਮੈਂ ਦੁਬਾਰਾ ਫਿਰ ਕਹਿ ਤਾ ਜੀ। ਆ ਜਾਓ, ਸੇਬ ਸੂਬ ਖਾ ਲਓ। ਤੂੰ ਉਹਨਾਂ ਵਿੱਚ ਵੜਦਾ ਤੂੰ ਉਹ ਬੰਦ ਕਰਦਾ।
ਲੈ ਵੀ ਦਰਵਾਜ਼ਾ ਹੀ ਕਰਤਾ ਤਿਆਰ। ਉਹ ਖਾਨੇ 'ਚ ਤੇ ਉਹ ਖਾਨੇ 'ਚ ਲਾਵਾਂਗੇ ਸ਼ੀਸ਼ਾ। ਉਹ ਖਾਨੇ ਵਿੱਚ ਜਿਹੜਾ ਡਿਜ਼ਾਈਨ ਦੇਖਿਆ, ਉਹਦੇ ਵਿੱਚ ਹੈ ਨਹੀਂ ਸੀ ਇਹ ਡਿਜ਼ਾਈਨ, ਆ ਡੱਬੇ ਜਿਹਦੇ ਵਿੱਚ ਨਹੀਂ ਹੈਗੇ। ਤੇ ਹੁਣ ਆਪਾਂ ਇਹ ਆਪਣੇ ਕੋਲੋਂ ਕੱਢਤੇ ਨੇ ਡੱਬੇ, ਮੈਂ ਕਿਹਾ ਇਹਨਾਂ ਦੇ ਵਿੱਚ ਸ਼ੀਸ਼ਾ ਲਾ ਦਾਂਗੇ। ਆਹ ਜਾਲੀ ਲਾਤੀ ਆ, ਕੱਲ੍ਹ ਨੂੰ ਫਿਟਿੰਗ ਕਰ ਦੇਣਾ ਇਹਨੂੰ। ਤੇ ਅੱਜ ਕੰਮ ਬੜਾ ਸੀ ਅੱਜ ਇਹਦਾ, ਆਹ ਗੋਲੇ ਗਾਲੇ ਥੱਲੇ ਭਰਨੇ ਪਏ, ਅੰਦਰ ਬਾਹਰ ਭਰ ਕੇ ਜਾਲੀ ਲਾਈ। ਇਹ ਤੇ ਸਟੀਲ ਦੀਆਂ ਵਾਇਰਾਂ ਪਾ ਦਾਂਗੇ ਅਸਰੋਂ। ਬਾਕੀ ਚਲੋ ਮਿਲਦੇ ਆ ਫਿਰ ਠਹਿਰ ਕੇ ਤੁਹਾਨੂੰ। ਉਸਤਾਦ ਵੀ ਚੱਲਿਆ, ਚੱਲੀਏ ਫਿਰ। ਲੈ ਵੀ ਏਸੀ ਲਵਾਇਆ ਕੱਲ੍ਹ ਤੇ ਪਾਰਟੀ ਚੱਲਣ ਡਈ ਅੱਜ ਹੈਂ। ਇੱਦਾਂ ਕੰਮ ਆ ਸਾਡੇ, ਚਲੋ ਇੱਦਾਂ ਹੀ। ਵੀ ਆਹ ਮੰਗਾਇਆ ਆਪਾਂ ਪਾਰਸਲ, ਇਹ ਕਾਕੇ ਦਾ ਪਾਰਸਲ ਆ ਕੋਈ ਆਇਆ। ਮਾਰਨਿੰਗ ਟਾਈਮ ਬਾਰਿਸ਼ ਵੇਖੋ ਕਿੰਨੀ ਹੋਣ ਡਈ ਆ, ਸਵੇਰ ਦੀ ਬਾਰਿਸ਼ ਪੈਣ ਡਈ ਆ। ਚੰਗਾ ਸਗੋਂ ਬਾਰਿਸ਼ ਪੈ ਗਈ, ਠੰਡਾ ਹੋ ਗਿਆ ਵੇਖੋ ਨਾ, ਕਾਫੀ ਵਧੀਆ ਹੋ ਗਿਆ ਸਗੋਂ। ਗਰਮੀ ਬਹੁਤ ਸੀ ਪਿਛਲੇ ਦਿਨਾਂ ਤੋਂ, ਕਾਫੀ ਗਰਮੀ ਪੈ ਰਹੀ ਹੈ ਨਾ। ਤੇ ਜੋ ਕਰਦਾ ਪਰਮਾਤਮਾ ਵਧੀਆ ਕਰਦਾ। ਤੁਹਾਡੇ ਕਾਫੀ ਟਾਈਮ ਤੋਂ ਕਮੈਂਟ ਆ ਰਹੇ ਸੀ, ਪੰਜ ਸੱਤ ਦਿਨ ਹੋ ਗਏ, ਤੁਸੀਂ ਕਹਿਣ ਡਏ ਸੀ ਕਿ ਮੈਂ ਦੀਪ ਤੁਹਾਡੇ ਕੋਲ ਕਿਉਂ ਨਹੀਂ ਆਉਂਦਾ, ਹੈ ਨਾ। ਅਤੇ ਮੈਂ ਉਹਦੇ ਬਾਰੇ ਮੈਂ ਕਿਹਾ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ, ਕਿਉਂਕਿ ਉਹਦੇ ਸਾਡੇ ਕੋਲ ਮਤਲਬ ਇੱਕ ਦਿਨ ਛੱਡ ਕੇ ਦੇਖਦੇ ਵੈਸੇ ਆ ਹੀ ਜਾਂਦਾ ਵਾ, ਕਿਉਂਕਿ ਫਿਰ ਉਸ ਟਾਈਮ ਅਸੀਂ ਵਲੋਗ ਨਹੀਂ ਬਣਾਉਂਦੇ ਕਿਸੇ ਵੇਲੇ, ਕਿਸੇ ਵੇਲੇ ਵਲੋਗ ਬਣਾ ਬਣਾਈਦਾ, ਕਿਸੇ ਵੇਲੇ ਨਹੀਂ ਬਣਾਈਦਾ, ਹੈ ਨਾ। ਉਸ ਚੱਕਰ ਦੇ ਵਿੱਚ ਕਈਆਂ ਦੇ ਕਮੈਂਟ ਆਉਂਦੇ, ਭਾਜੀ ਉਹ ਆਪਣੀ ਭੈਣ ਕੋਲ ਨਹੀਂ ਜਾਂਦਾ। ਪਰ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ, ਉਹ ਸਾਡੇ ਕੋਲ ਇੱਕ ਇੱਕ ਅੱਧਾ ਦਿਨ ਛੱਡ ਕੇ ਆ ਜਾਂਦਾ ਵਾ। ਅਤੇ ਹੁਣ ਥੋੜ੍ਹਾ ਜਿਹਾ ਕੰਮ ਉਹਦਾ ਬਿਜੀ, ਉਹ ਕਿਤੇ ਗਿਆ ਲੱਗਦਾ ਕਿਤੇ, ਹੈ ਨਾ, ਆਪਣੇ ਰਿਸ਼ਤੇਦਾਰਾਂ ਕੋਲ ਘੁੰਮਣ ਡਿਆ, ਤਾਂ ਕਰਕੇ ਚਲੋ ਨਹੀਂ ਆਇਆ ਗਿਆ ਉਹਦੇ ਕੋਲ। ਪਰ ਆ ਜਾਂਦਾ ਵੈਸੇ ਉਹ ਦਿਹਾੜੀ ਦੇ ਵਿੱਚ ਇੱਕ ਅੱਧੀ ਵਾਰੀ ਸ਼ਾਮ ਨੂੰ ਗੇੜਾ ਮਾਰ ਜਾਂਦਾ, ਲਾਗੇ ਤਾਂ ਹੈਗਾ ਵਿੱਚ ਉਹ ਆ ਜਾਂਦਾ ਵਾ। ਪਰ ਇਹ ਵਾ ਕਿ ਸਾਡੇ ਕੋਲ ਵਲੋਗ ਨਹੀਂ ਬਣਦਾ ਉਸ ਚੱਕਰ ਦੇ ਵਿੱਚ ਕਿਸੇ ਵੇਲੇ ਜਦੋਂ ਆਇਆ ਹੁੰਦਾ ਵਾ ਨਾ, ਅਤੇ ਮਤਲਬ ਪਰਮਾਨੈਂਟ ਤਾਂ ਬੰਦਾ ਵਲੋਗ ਹੁਣ ਬਣਾ ਨਹੀਂ ਸਕਦਾ ਨਾ ਹਰ ਵੇਲੇ। ਕਿਸੇ ਵੇਲੇ ਬੰਦਾ ਜਦੋਂ ਵਲੋਗਿੰਗ ਕਰਦਾ ਉਦੋਂ ਹੀ ਕਰਨੀ ਹੁੰਦੀ ਹੈ, ਹੈ ਨਾ। ਜਦੋਂ ਯਕਦਮ ਜਿਵੇਂ ਕੋਈ ਘਰ ਕੋਈ ਆ ਜਾਂਦਾ, ਫਿਰ ਉਦੋਂ ਨਹੀਂ ਕਿਸੇ ਵੇਲੇ ਵਲੋਗਿੰਗ ਹੁੰਦੀ ਹੈ ਨਾ। ਅਤੇ ਲੋਕਾਂ ਦੇ ਦਿਮਾਗ ਦੇ ਵਿੱਚ ਕਈਆਂ ਕੋਈ ਕੁਝ ਬੰਦਿਆਂ ਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਫਸੀਆਂ ਵਾ ਕਿ ਕਹਿੰਦੇ ਆ ਕਿ ਬਸ ਉਹ ਇੱਦਾਂ ਇਹਨਾਂ ਵਿੱਚ ਕੋਈ ਗੱਲਬਾਤ ਹੋ ਗਈ ਹੈ, ਇਹਨਾਂ ਵਿੱਚ ਕੋਈ ਅਣਬਣ ਹੋ ਗਈ, ਇੱਦਾਂ ਦੀ ਕੋਈ ਗੱਲਬਾਤ ਕਰਦੇ ਨੇ। ਪਰ ਨਹੀਂ, ਸਾਡੇ 'ਚ ਕੋਈ ਅਜੇ ਗੱਲਬਾਤ ਇਹੋ ਜਿਹੀ ਗੱਲਬਾਤ ਕੋਈ ਨਹੀਂ ਹੈਗੀ, ਨਾ ਇਹੋ ਜਿਹੀਆਂ ਗੱਲਾਂ ਬਾਤ ਸੋਚਿਆ ਕਰੋ। ਨੈਗੇਟਿਵ ਪੁਆਇੰਟ ਨਾ ਕੈਚ ਕਰਿਆ ਕਰੋ, ਹੈ ਨਾ। ਨੈਗੇਟਿਵ ਵਿਚਾਰ ਨਾ ਦਿਆ ਕਰੋ, ਪੋਜ਼ੀਟਿਵ ਵਿਚਾਰ ਹੀ ਦਿਆ ਕਰੋ ਸਾਰਿਆਂ ਨੂੰ। ਕੋਈ ਗੱਲ ਨਹੀਂ, ਚੰਗਾ ਹੀ ਸੋਚਿਆ ਕਰੋ, ਪਰਮਾਤਮਾ ਚੰਗਾ ਹੀ ਕਰੇਗਾ ਸਾਰਿਆਂ ਦਾ। ਇਹੋ ਜਿਹੀ ਗੱਲ ਸਾਡੇ ਵਿੱਚ ਕੋਈ ਨਹੀਂ ਹੈਗੀ। ਅਤੇ ਉਹ ਆਉਂਦਾ ਵਾ, ਜ਼ਰੂਰ ਆਉਂਦਾ ਵਾ, ਮਿਲ ਕੇ ਜਾਂਦਾ ਸਾਨੂੰ, ਇਹੋ ਜਿਹੀ ਗੱਲ ਕੋਈ ਨਹੀਂ। ਅਤੇ ਅਤੇ ਮੇਰਾ ਵੀਰ ਇਹੋ ਜਿਹੇ ਜਿਹੜੇ ਕਮੈਂਟ ਕਰਦੇ ਆ ਨਾ, ਜਿਹੜੇ ਸਾਨੂੰ ਇਹੋ ਜਿਹੇ ਕਮੈਂਟ ਕਰਦੇ ਸੀ ਨਾ, ਉਹਨਾਂ ਨੂੰ ਮੈਂ ਕਿਹਾ ਵਾ ਕਿ ਮਤਲਬ ਇਹੋ ਜਿਹੀ ਸਾਡੀ ਗੱਲਬਾਤ ਕੋਈ ਨਹੀਂ ਹੈਗੀ। ਮਤਲਬ ਉਹ ਥੋੜ੍ਹਾ ਬਿਜੀ ਆਪਣੇ ਕੰਮਾਂ ਕਾਰਾਂ ਵਿੱਚ। ਹੁਣ ਕੋਈ ਵੀ ਕਿਸੇ ਦਾ ਕੰਮ ਹੈ ਨਾ, ਅਸੀਂ ਕਹਿ ਨਹੀਂ ਸਕਦੇ ਕਿ ਚਲੋ ਇੱਦਾਂ ਵਾ, ਪਰ ਕੋਈ ਵੀ ਜਿਹਦਾ ਜਿਹਦਾ ਕੋਈ ਵੀ ਕੰਮ ਹੈ ਨਾ, ਅਗਲਾ ਕੰਮ ਦੇ ਵਿੱਚ ਬਿਜੀ ਹੈ ਅਤੇ ਆਪਾਂ ਅਗਲੇ ਨੂੰ ਕਿਉਂ ਜਿੰਨਾ ਅਗਲੇ ਦਾ ਟਾਈਮ ਅਗਲਾ ਆਉਂਦਾ ਜਾਂਦਾ ਵਾ, ਠੀਕ ਆ ਬਸ ਹੈ ਨਾ, ਵਧੀਆ। ਅਤੇ ਬਾਕੀ ਕੁਝ ਗੱਲਾਂ ਕਰ ਕਰਕੇ ਅਗਲੇ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਕਰਕੇ ਅਗਲੇ ਦਾ ਫਿਰ ਨੈਗੇਟਿਵ ਪੁਆਇੰਟ ਫਿਰ ਫੇਰ ਹੀ ਬਣਦੇ ਨੇ, ਜਦੋਂ ਬੰਦਾ ਇਹੋ ਜਿਹੀਆਂ ਗੱਲਾਂ ਸੋਚਦਾ ਕਰਦਾ ਫਿਰ ਹੈ ਨਾ, ਕੁਛ ਕਮੈਂਟ ਵੀ ਇਹੋ ਜਿਹੇ ਕਰ ਦਿੰਦੇ ਨੇ ਲੋਕ, ਅਤੇ ਉਹ ਚੱਕਰ ਦੇ ਵਿੱਚ ਬੰਦੇ ਦਾ ਮਨ ਵੀ ਖਰਾਬ ਹੁੰਦਾ। ਤਾਂ ਕਰਕੇ ਕਾਫੀ ਦਿਨਾਂ ਤੋਂ ਕਮੈਂਟ ਆਉਣ ਡੇ ਤੁਹਾਡੇ, ਤਾਂ ਕਰਕੇ ਮੈਂ ਰਿਪਲਾਈ ਦਿੱਤਾ ਵਾ। ਹੁੰਦਾ ਨਹੀਂ ਚਾਹੇ ਜਾਂਦਾ ਨਹੀਂ ਹੈ ਨਾ, ਇੱਦਾਂ ਦਾ ਕੋਈ ਚੱਕਰ ਹੈ, ਪਰ ਨਹੀਂ, ਇਹੋ ਜਿਹੀ ਗੱਲਬਾਤ ਕੋਈ ਨਹੀਂ ਹੈਗੀ। ਠੀਕ ਆ, ਸਭ ਵਧੀਆ, ਪਰਮਾਤਮਾ ਇੱਦਾਂ ਚੜ੍ਹਦੀ ਕਲਾ 'ਚ ਰੱਖੇ, ਸਭ ਕੁਛ ਵਧੀਆ ਚੱਲਣ ਡਿਆ, ਠੀਕ ਠਾਕ ਚੱਲਣ ਡਿਆ। ਅਤੇ ਬਾਕੀ ਇਹ ਵਾ ਕਿ ਕੱਲ੍ਹ ਉਹਨੇ ਆਉਣਾ ਸੀ ਵੈਸੇ, ਅਤੇ ਰਾਤੀ ਫਿਰ ਉਹਦੀ ਗੁੜੀਆ ਨਹੀਂ ਠੀਕ ਰਹੀ। ਗੁੜੀਆ ਮਤਲਬ ਉਹਦੇ 'ਚ ਤਬੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ ਗੁੜੀਆ ਦੀ, ਅਤੇ ਉਹਨੂੰ ਫਿਰ ਰਵਿੰਦਰ ਦੇ ਖੜ੍ਹਿਆ ਉਹਨਾਂ ਨੇ। ਬਾਕੀ ਹੁਣ ਕੀਤਾ ਫੋਨ, ਠੀਕ ਠਾਕ ਵਧੀਆ। ਚਲੋ ਗੱਲ ਇਹ, ਤੁਸੀਂ ਕਹਿੰਦੇ ਸਾਰੇ ਕਿ ਤੁਹਾਡੇ ਮੰਮੀ ਮਤਲਬ ਨਹੀਂ ਕਿਉਂ ਨਹੀਂ ਆਉਂਦੇ ਇੱਥੇ ਹੈ ਨਾ, ਅਤੇ ਕਿਉਂਕਿ ਉੱਥੇ ਆਪਾਂ ਕ- ਸਾਰੇ ਇਕੱਠੇ ਰਹਿੰਦੇ ਹੈ ਨਾ, ਤਿੰਨ ਬ੍ਰਦਰ ਅਸੀਂ ਇਕੱਠੇ ਰਹਿੰਦੇ ਸਾਰੇ। ਚਲੋ ਉੱਧਰ ਵੀ ਫਿਰ ਮੰਮੀ ਨੂੰ ਦੇਖਣਾ ਪੈਂਦਾ। ਅੱਗੇ ਵੀ ਮੈਂ ਤੁਹਾਨੂੰ ਵਲੋਗ ਦੇ ਵਿੱਚ ਕਹਿੰਦਾ ਵਾਂ ਕਿ ਸਿਆਣੇ ਬੰਦੇ ਨੂੰ ਮਤਲਬ ਹਰ ਇੱਕ ਪਾਸੇ ਦੇਖਣੇ ਪੈਂਦੇ ਹੈ ਨਾ, ਅਤੇ ਤਾਂ ਕਰਕੇ ਚਲੋ ਫਿਰ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਆਉਣ 'ਚ। ਆਉਂਦੇ ਆ ਵੈਸੇ ਹਫ਼ਤੇ 'ਚ ਇੱਕ ਦੋ ਵਾਰੀ ਗੇੜੇ ਮਾਰ ਜਾਂਦੇ ਆ, ਜਿੰਨਾ ਕੁ ਟਾਈਮ ਹੁੰਦਾ ਵਾ ਨਾ ਕੱਢ ਕੇ ਚੱਲ ਜਾਂਦੇ। ਮੈਂ ਵੀ ਚੱਲ ਜਾਂਦਾ ਉੱਧਰੋਂ ਹੈ ਨਾ, ਉਹ ਵੀ ਆ ਜਾਂਦੇ ਆ। ਇੱਦਾਂ ਹੀ ਆ, ਰਲ ਮਿਲ ਕੇ ਫਿਰ ਕਰਨਾ ਪੈਂਦਾ ਕੰਮ। ਜਦੋਂ ਬੰਦਾ ਹਰ ਕਿਸੇ ਦੀ ਮੰਨਣੀ ਪੈਂਦੀ ਹੈ ਕਿ ਨਹੀਂ, ਅਤੇ ਇੱਦਾਂ ਹੀ ਆ, ਬੰਦਾ ਰਲ ਮਿਲ ਕੇ ਮੰਨਦਾ ਰਹੇ ਤਾਂ ਚੰਗਾ ਵਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਨਾ ਘਰ ਦੇ ਵਿੱਚ ਕੀ ਬਣਦਾ ਕਿਵੇਂ ਆ। ਸਾਰੇ ਆਪ ਆਪਣੀ ਰਾਏ ਦਿੰਦੇ ਆ ਫਿਰ, ਹੈ ਕਿ ਨਹੀਂ। ਇਹ ਤੋਂ ਬਿਹਤਰ ਵਾ ਸਿਆਣੇ ਬੰਦੇ ਦੀ ਜਿੰਨੀ ਕਦਰ ਕੀਤੀ ਜਾਵੇ ਕਰਨੀ ਚਾਹੀਦੀ ਆ। ਅਤੇ ਇਹੀ ਛੋਟੀ ਜਿਹੀ ਗੱਲ ਮੈਂ ਕਿਹਾ ਚਲੋ ਤੁਸੀਂ ਤੁਹਾਡੇ ਵਿਚਾਰ ਹੁੰਦੇ ਕਿ ਤੁਹਾਡੇ ਮੰਮੀ ਨਹੀਂ ਆਉਂਦੇ ਚਾਹੇ ਇੱਦਾਂ ਹੈ ਨਾ ਕਿਉਂ। ਇੱਕ ਵੀਡੀਓ ਦੇ ਵਿੱਚ ਵੀਰ ਨੇ ਕਿਹਾ ਨਾ ਮੇਰੇ ਬਾਰੇ ਕਿ ਇੱਦਾਂ ਨਾ ਮੈਨੂੰ ਧੱਕੇ ਮਾਰ ਕੇ ਯਾਨੀ ਕਿ ਉੱਥੋਂ ਘਰੋਂ ਕੱਢਿਆ ਹੈ ਨਾ, ਪੁਰਾਣੇ ਘਰੋਂ ਹੈ ਨਾ, ਇਹ ਉਸਦੇ ਬੋਲ ਆ ਉਹ ਬਾਈ ਦੇ ਨਾ, ਉਹਨੇ ਕਿਹਾ ਵੀਡੀਓ ਦੇ ਵਿੱਚ। ਚਲੋ ਇਹੋ ਜਿਹੀ ਗੱਲ ਤਾਂ ਵੈਸੇ ਕੋਈ ਨਹੀਂ ਹੈਗੀ, ਪਰ ਇਹ ਵਾ ਕਿ ਚਲੋ ਆਪੋ ਆਪਣੀ ਸੋਚ ਆ ਹੈ ਨਾ। ਬਾਕੀ ਧੱਕਿਆਂ ਦੀ ਗੱਲ ਉਹ ਕਰਦਾ ਜਿਹਨੂੰ ਧੱਕੇ ਪਏ ਹੋਣ, ਹੈ ਕਿ ਨਹੀਂ। ਅਤੇ ਬਾਕੀ ਸਮਝਦਾਰ ਤੁਸੀਂ ਸਾਰੇ ਹੀ ਹੈ ਨਾ। ਇਹ ਵਾ ਕਿ ਆਪਣੇ ਪੈਰਾਂ 'ਤੇ ਜਦੋਂ ਬੰਦਾ ਸਟੈਂਡ ਹੋ ਜਾਂਦਾ ਨਾ ਹੈ ਨਾ, ਉਦੋਂ ਫਿਰ ਸਾਰਿਆਂ ਨੂੰ ਚੁੱਭਦਾ ਵਾ, ਹੈ ਕਿ ਨਹੀਂ। ਚਲੋ ਮਾੜਾ ਮੋਟਾ ਹੁਣ ਚਲੋ ਆਪਣਾ ਕੁੱਲਾ ਬਣਾ ਲਿਆ ਛੋਟਾ ਮੋਟਾ, ਘਰ ਕੁੱਲਾ ਹੀ ਕਹਿ ਦਿੰਦੇ ਆ ਨਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਛੱਤ ਪੈ ਗਈ ਹੈ ਸਿਰ 'ਤੇ, ਤਾਂ ਵੀ ਕਈਆਂ ਕੋਲ ਨਹੀਂ ਯਾਰ ਹੁੰਦਾ। ਚਲੋ ਠੀਕ ਆ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬਸ ਇਹ ਵਾ ਕਿ ਚਲੋ ਕੁਛ ਉਹਦਾ ਗੱਲ ਕਰਨ ਦਾ ਥੋੜ੍ਹਾ ਜਿਹਾ ਨਾ ਹਿਸਾਬ ਦਾ ਥੋੜ੍ਹਾ ਗਲਤ ਜਿਹਾ ਲੱਗਦਾ, ਤਾਂ ਕਰਕੇ ਮੈਂ ਮਾੜਾ ਜਿਹਾ ਰਿਪਲਾਈ ਦਿੰਦਾ ਉਹਨੂੰ। ਪਰ ਅਗਲੇ ਦੀ ਸੋਚ ਹੀ ਆ ਕਿ ਬਸ ਨੈਗੇਟਿਵ ਪੁਆਇੰਟ ਫੜਨੇ ਹਨ। ਨੈਗੇਟਿਵ ਪੁਆਇੰਟ ਤਾਂ ਹੁਣ ਹਰ ਕਿਸੇ ਦੇ ਵਿੱਚ ਤੇ ਬਾਕੀ ਸਾਡਾ ਪਿਆਰ ਮੁਹੱਬਤ ਬਹੁਤ ਜ਼ਿਆਦਾ ਘਰ ਦੇ ਵਿੱਚ, ਇਹੋ ਜਿਹੀ ਗੱਲਬਾਤ ਕੋਈ ਨਹੀਂ ਕਿ ਧੱਕੇ ਮਾਰ ਕੱਢਿਆ ਉਹ ਆ ਜੇ, ਇਹ ਤੇ ਸੋਚ ਉਹਨਾਂ ਦੀ ਹੈ ਕਿ ਨਹੀਂ, ਅਸੀਂ ਕੀ ਕਹਿ ਸਕਦੇ ਹਾਂ। ਜਦੋਂ ਬੰਦਾ ਮਾੜੀ ਮੋਟੀ ਤਰੱਕੀ ਕਰਦਾ ਵਾ ਤੇ ਉਦੋਂ ਬਸ ਇੱਦਾਂ ਹੀ ਬਥੇਰੇ ਜਾਗਦੇ ਨੇ, ਅੱਗੇ ਪਿੱਛੇ ਕੋਈ ਨਹੀਂ ਜਾਗਦਾ। ਚਲੋ ਇਹੋ ਜਿਹੀਆਂ ਗੱਲਾਂ ਵੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹੈ ਨਾ। ਗੱਲ ਸਿੱਧੀ ਜਿਹੀ ਮਾਰ ਦਿੰਦਾ ਹੈ ਨਾ ਬੰਦੇ 'ਤੇ, ਉੱਦਾਂ ਅਸੀਂ ਬੜੇ ਪੜ੍ਹੇ ਲਿਖੇ ਹਾਂ। ਤੇ ਬਾਕੀ ਮੇਰਾ ਵੀਰ ਵਾ ਨਾ, ਇਹੋ ਜਿਹੇ ਨੈਗੇਟਿਵ ਵਿਚਾਰ ਨਾ ਸੋਚਿਆ ਕਰੋ, ਸਭ ਕੁਛ ਠੀਕ ਠਾਕ ਆ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਵੀ ਬਰਕਤਾਂ ਪਾਵੇ। ਤੇ ਬਾਕੀ ਜੁੜੇ ਰਹੋ, ਜੇ ਵਲੋਗ ਵਧੀਆ ਲੱਗਾ ਵਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ, ਠੀਕ ਜੀ। ਤੇ ਬਾਰਿਸ਼ ਅੱਜ ਕਾਫੀ ਹੋਈ ਹੈ, ਵੇਖੋ ਬਾਰਿਸ਼ ਨੇ ਅੱਤ ਕਰਾਤੀ ਅੱਜ ਤੇ। ਕਾਫੀ ਟਾਈਮ ਦੀ ਬਾਰਿਸ਼ ਹੋਣ ਡਈ, ਰਾਤ ਢਾਈ ਤਿੰਨ ਵਜੇ ਦੀ ਬਾਰਿਸ਼ ਪੈਣ ਡਈ ਹੈ।